ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਇੱਕ ਮਾਸੂਮ ਬੱਚਾ ਜੋ ਲਵਾਰਸ ਹਾਲਤ ਦੇ ਵਿੱਚ ਮਿਲਿਆ ਹੈ, ਜਿਸ ਦੀ ਉਮਰ ਤਕਰੀਬਨ 5 ਤੋਂ 6 ਸਾਲ ਦੱਸੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈ ਕਿ ਸ਼੍ਰੀ darbar sahib ਦੇ ਅੰਦਰ CCTV ਕੈਮਰੇ ਦੇ ਵਿੱਚ ਇਹ ਤਸਵੀਰਾਂ ਨੇ ਜਿਹੜੀਆਂ ਉਹ ਕੈਦ ਹੋਈਆਂ ਨੇ। ਬੱਚੇ ਦੇ ਲਾਲ ਕਲਰ ਦੀ ਟੀ-ਸ਼ਰਟ ਤੇ ਕਾਲੇ ਕਲਰ ਦੀ ਲੋਅਰ ਪਾਈ ਹੋਈ ਹੈ। ਮਿਲੀ ਜਾਣਕਾਰੀ ਮੁਤਾਬਕ ਇਸ ਬੱਚੇ ਦੇ ਮਾਪੇ ਇਸ ਬੱਚੇ ਨੂੰ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਛੱਡ ਕੇ ਚਲੇ ਜਾਂਦੇ ਨੇ। ਜਾਣਬੁੱਝ ਕੇ ਬੱਚੇ ਦੇ ਮਾਪੇ ਇਸ ਬੱਚੇ ਨੂੰ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਪਰਿਕਰਮਾ ਦੇ ਵਿੱਚ ਛੱਡ ਕੇ ਚਲੇ ਜਾਂਦੇ ਨੇ। ਸੰਗਤ ਦੇ ਵੱਲੋਂ ਇਸ ਬੱਚੇ ਬਾਰੇ ਸ਼੍ਰੋਮਣੀ ਕਮੇਟੀ ਨੂੰ ਸੂਚਨਾ ਦਿੱਤੀ ਗਈ ਤਾਂ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ CCTV ਕੈਮਰੇ ਦੇ ਵਿੱਚ ਇਹ ਤਸਵੀਰਾਂ ਨੇ ਜਿਹੜੀਆਂ ਉਹ ਕੈਦ ਹੋਈਆਂ ਨੇ। ਇਹ ਬੱਚਾ ਆਪਣੇ ਮਾਤਾ-ਪਿਤਾ ਦੇ ਨਾਲ ਚੱਲਦਾ ਹੋਇਆ ਤੁਸੀਂ ਦੇਖ ਸਕਦੇ ਹੋ, ਲੇਕਿਨ ਮੌਕਾ ਦੇਖਦੇ ਹੀ ਪਰਿਕਰਮਾ ਦੇ ਵਿੱਚ ਇਸ ਬੱਚੇ ਨੂੰ ਛੱਡ ਕੇ ਮਾਪੇ ਨੇ ਜਿਹੜੇ ਉਹ ਫਰਾਰ ਹੋ ਜਾਂਦੇ ਨੇ। ਜਦੋਂ ਸ਼੍ਰੋਮਣੀ ਕਮੇਟੀ ਨੂੰ ਇਸ ਬੱਚੇ ਬਾਰੇ ਸੂਚਨਾ ਮਿਲੀ ਤਾਂ ਸ਼੍ਰੋਮਣੀ ਕਮੇਟੀ ਦੇ ਵੱਲੋਂ ਇਸ ਬੱਚੇ ਦੀ ਤਸਵੀਰ ਵੀ ਹੈ ਜਿਹੜੀ ਉਹ ਜਾਰੀ ਕੀਤੀ ਗਈ ਹੈ। ਤਾਂ ਇੱਕ ਬੱਚਾ ਇਹ ਜਿਹੜਾ ਗਵਾਚ ਗਿਆ ਸੀ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਲਵਾਰਸ ਹਾਲ ਦੇ ਵਿੱਚ ਛੋਟਾ ਬੱਚਾ ਇਹ ਮਿਲਿਆ ਤੇ ਜਦੋਂ ਪੜਤਾਲ ਕੀਤੀ ਗਈ ਤੇ ਇਸ ਦੇ ਮਾਪਿਆਂ ਬਾਰੇ ਕੁਝ ਪਤਾ ਨਹੀਂ ਲੱਗ ਸਕਿਆ ਕਿ ਇਸ ਦੇ ਮਾਪੇ ਕੌਣ ਨੇ। ਤੇ ਇਸ ਤੋਂ ਬਾਅਦ ਜਦੋਂ CCTV ਕੈਮਰੇ ਖੰਗਾਲੇ ਗਏ ਔਰ ਫਿਰ ਪਤਾ ਲੱਗਿਆ ਕਿ ਕੋਈ ਜਾਣਬੁੱਝ ਕੇ ਇਸ ਬੱਚੇ ਨੂੰ ਛੱਡ ਕੇ ਚਲਾ ਗਿਆ ਏ। ਤਾਂ ਜਦੋਂ ਹੁਣ CCTV ਕੈਮਰੇ ਖੰਗਾਲੇ ਗਏ ਨੇ ਤੇ ਇਸ ਦੇ ਮਾਪਿਆਂ ਨੂੰ ਲੱਭਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ। ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਇੱਕ ਮਾਸੂਮ ਬੱਚਾ ਜੋ ਲਵਾਰਸ ਹਾਲਤ ਦੇ ਵਿੱਚ ਮਿਲਿਆ ਹੈ, ਜਿਸ ਦੀ ਉਮਰ ਤਕਰੀਬਨ 5 ਤੋਂ 6 ਸਾਲ ਦੱਸੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈ ਕਿ ਸ੍ਰੀ ਦਰਬਾਰ ਸਾਹਿਬ ਦੇ ਅੰਦਰ CCTV ਕੈਮਰੇ ਦੇ ਵਿੱਚ ਇਹ ਤਸਵੀਰਾਂ ਨੇ ਜਿਹੜੀਆਂ ਉਹ ਕੈਦ ਹੋਈਆਂ ਨੇ। ਬੱਚੇ ਦੇ ਲਾਲ ਕਲਰ ਦੀ ਟੀ-ਸ਼ਰਟ ਤੇ ਕਾਲੇ ਕਲਰ ਦੀ ਲੋਅਰ ਪਾਈ ਹੋਈ ਹੈ। ਮਿਲੀ ਜਾਣਕਾਰੀ ਮੁਤਾਬਕ ਇਸ ਬੱਚੇ ਦੇ ਮਾਪੇ ਇਸ ਬੱਚੇ ਨੂੰ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਛੱਡ ਕੇ ਚਲੇ ਜਾਂਦੇ ਨੇ। ਜਾਣਬੁੱਝ ਕੇ ਬੱਚੇ ਦੇ ਮਾਪੇ ਇਸ ਬੱਚੇ ਨੂੰ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਪਰਿਕਰਮਾ ਦੇ ਵਿੱਚ ਛੱਡ ਕੇ ਚਲੇ ਜਾਂਦੇ ਨੇ। ਸੰਗਤ ਦੇ ਵੱਲੋਂ ਇਸ ਬੱਚੇ ਬਾਰੇ ਸ਼੍ਰੋਮਣੀ ਕਮੇਟੀ ਨੂੰ ਸੂਚਨਾ ਦਿੱਤੀ ਗਈ ਤਾਂ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ CCTV ਕੈਮਰੇ ਦੇ ਵਿੱਚ ਇਹ ਤਸਵੀਰਾਂ ਨੇ ਜਿਹੜੀਆਂ ਉਹ ਕੈਦ ਹੋਈਆਂ ਨੇ। ਇਹ ਬੱਚਾ ਆਪਣੇ ਮਾਤਾ-ਪਿਤਾ ਦੇ ਨਾਲ ਚੱਲਦਾ ਹੋਇਆ ਤੁਸੀਂ ਦੇਖ ਸਕਦੇ ਹੋ, ਲੇਕਿਨ ਮੌਕਾ ਦੇਖਦੇ ਹੀ ਪਰਿਕਰਮਾ ਦੇ ਵਿੱਚ ਇਸ ਬੱਚੇ ਨੂੰ ਛੱਡ ਕੇ ਮਾਪੇ ਨੇ ਜਿਹੜੇ ਉਹ ਫਰਾਰ ਹੋ ਜਾਂਦੇ ਨੇ। ਜਦੋਂ ਸ਼੍ਰੋਮਣੀ ਕਮੇਟੀ ਨੂੰ ਇਸ ਬੱਚੇ ਬਾਰੇ ਸੂਚਨਾ ਮਿਲੀ ਤਾਂ ਸ਼੍ਰੋਮਣੀ ਕਮੇਟੀ ਦੇ ਵੱਲੋਂ ਇਸ ਬੱਚੇ ਦੀ ਤਸਵੀਰ ਵੀ ਹੈ ਜਿਹੜੀ ਉਹ ਜਾਰੀ ਕੀਤੀ ਗਈ ਹੈ। ਤਾਂ ਇੱਕ ਬੱਚਾ ਇਹ ਜਿਹੜਾ ਗਵਾਚ ਗਿਆ ਸੀ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਲਵਾਰਸ ਹਾਲ ਦੇ ਵਿੱਚ ਛੋਟਾ ਬੱਚਾ ਇਹ ਮਿਲਿਆ ਤੇ ਜਦੋਂ ਪੜਤਾਲ ਕੀਤੀ ਗਈ ਤੇ ਇਸ ਦੇ ਮਾਪਿਆਂ ਬਾਰੇ ਕੁਝ ਪਤਾ ਨਹੀਂ ਲੱਗ ਸਕਿਆ ਕਿ ਇਸ ਦੇ ਮਾਪੇ ਕੌਣ ਨੇ। ਤੇ ਇਸ ਤੋਂ ਬਾਅਦ ਜਦੋਂ CCTV ਕੈਮਰੇ ਖੰਗਾਲੇ ਗਏ ਔਰ ਫਿਰ ਪਤਾ ਲੱਗਿਆ ਕਿ ਕੋਈ ਜਾਣਬੁੱਝ ਕੇ ਇਸ ਬੱਚੇ ਨੂੰ ਛੱਡ ਕੇ ਚਲਾ ਗਿਆ ਏ। ਤਾਂ ਜਦੋਂ ਹੁਣ CCTV ਕੈਮਰੇ ਖੰਗਾਲੇ ਗਏ ਨੇ ਤੇ ਇਸ ਦੇ ਮਾਪਿਆਂ ਨੂੰ ਲੱਭਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਇੱਕ ਮਾਸੂਮ ਬੱਚਾ ਜੋ ਲਵਾਰਸ ਹਾਲਤ ਦੇ ਵਿੱਚ ਮਿਲਿਆ ਹੈ, ਜਿਸ ਦੀ ਉਮਰ ਤਕਰੀਬਨ 5 ਤੋਂ 6 ਸਾਲ ਦੱਸੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈ ਕਿ ਸ੍ਰੀ ਦਰਬਾਰ ਸਾਹਿਬ ਦੇ ਅੰਦਰ CCTV ਕੈਮਰੇ ਦੇ ਵਿੱਚ ਇਹ ਤਸਵੀਰਾਂ ਨੇ ਜਿਹੜੀਆਂ ਉਹ ਕੈਦ ਹੋਈਆਂ ਨੇ। ਬੱਚੇ ਦੇ ਲਾਲ ਕਲਰ ਦੀ ਟੀ-ਸ਼ਰਟ ਤੇ ਕਾਲੇ ਕਲਰ ਦੀ ਲੋਅਰ ਪਾਈ ਹੋਈ ਹੈ। ਮਿਲੀ ਜਾਣਕਾਰੀ ਮੁਤਾਬਕ ਇਸ ਬੱਚੇ ਦੇ ਮਾਪੇ ਇਸ ਬੱਚੇ ਨੂੰ ਸ਼੍ਰੀ darbar sahib ਦੇ ਅੰਦਰ ਛੱਡ ਕੇ ਚਲੇ ਜਾਂਦੇ ਨੇ। ਜਾਣਬੁੱਝ ਕੇ ਬੱਚੇ ਦੇ ਮਾਪੇ ਇਸ ਬੱਚੇ ਨੂੰ ਸ਼੍ਰੀ darbar sahib ਦੇ ਵਿੱਚ ਪਰਿਕਰਮਾ ਦੇ ਵਿੱਚ ਛੱਡ ਕੇ ਚਲੇ ਜਾਂਦੇ ਨੇ। ਸੰਗਤ ਦੇ ਵੱਲੋਂ ਇਸ ਬੱਚੇ ਬਾਰੇ ਸ਼੍ਰੋਮਣੀ ਕਮੇਟੀ ਨੂੰ ਸੂਚਨਾ ਦਿੱਤੀ ਗਈ ਤਾਂ ਸ਼੍ਰੀ darbar sahib ਦੇ ਅੰਦਰ CCTV ਕੈਮਰੇ ਦੇ ਵਿੱਚ ਇਹ ਤਸਵੀਰਾਂ ਨੇ ਜਿਹੜੀਆਂ ਉਹ ਕੈਦ ਹੋਈਆਂ ਨੇ। ਇਹ ਬੱਚਾ ਆਪਣੇ ਮਾਤਾ-ਪਿਤਾ ਦੇ ਨਾਲ ਚੱਲਦਾ ਹੋਇਆ ਤੁਸੀਂ ਦੇਖ ਸਕਦੇ ਹੋ, ਲੇਕਿਨ ਮੌਕਾ ਦੇਖਦੇ ਹੀ ਪਰਿਕਰਮਾ ਦੇ ਵਿੱਚ ਇਸ ਬੱਚੇ ਨੂੰ ਛੱਡ ਕੇ ਮਾਪੇ ਨੇ ਜਿਹੜੇ ਉਹ ਫਰਾਰ ਹੋ ਜਾਂਦੇ ਨੇ। ਜਦੋਂ ਸ਼੍ਰੋਮਣੀ ਕਮੇਟੀ ਨੂੰ ਇਸ ਬੱਚੇ ਬਾਰੇ ਸੂਚਨਾ ਮਿਲੀ ਤਾਂ ਸ਼੍ਰੋਮਣੀ ਕਮੇਟੀ ਦੇ ਵੱਲੋਂ ਇਸ ਬੱਚੇ ਦੀ ਤਸਵੀਰ ਵੀ ਹੈ ਜਿਹੜੀ ਉਹ ਜਾਰੀ ਕੀਤੀ ਗਈ ਹੈ। ਤਾਂ ਇੱਕ ਬੱਚਾ ਇਹ ਜਿਹੜਾ ਗਵਾਚ ਗਿਆ ਸੀ ਸ਼੍ਰੀ darbar sahib ਦੇ ਵਿੱਚ, ਲਵਾਰਸ ਹਾਲ ਦੇ ਵਿੱਚ ਛੋਟਾ ਬੱਚਾ ਇਹ ਮਿਲਿਆ ਤੇ ਜਦੋਂ ਪੜਤਾਲ ਕੀਤੀ ਗਈ ਤੇ ਇਸ ਦੇ ਮਾਪਿਆਂ ਬਾਰੇ ਕੁਝ ਪਤਾ ਨਹੀਂ ਲੱਗ ਸਕਿਆ ਕਿ ਇਸ ਦੇ ਮਾਪੇ ਕੌਣ ਨੇ। ਤੇ ਇਸ ਤੋਂ ਬਾਅਦ ਜਦੋਂ CCTV ਕੈਮਰੇ ਖੰਗਾਲੇ ਗਏ ਔਰ ਫਿਰ ਪਤਾ ਲੱਗਿਆ ਕਿ ਕੋਈ ਜਾਣਬੁੱਝ ਕੇ ਇਸ ਬੱਚੇ ਨੂੰ ਛੱਡ ਕੇ ਚਲਾ ਗਿਆ ਏ। ਤਾਂ ਜਦੋਂ ਹੁਣ CCTV ਕੈਮਰੇ ਖੰਗਾਲੇ ਗਏ ਨੇ ਤੇ ਇਸ ਦੇ ਮਾਪਿਆਂ ਨੂੰ ਲੱਭਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ।